ਗੁਰੂ ਪਿਆਰੀ ਸਾਧ ਸੰਗਤ ਜੀ, guru harkrishan sahib ji ਜਦੋਂ ਦਿੱਲੀ ਪਹੁੰਚੇ ਸਨ, ਉਦੋਂ ਦਿੱਲੀ ਵਿੱਚ ਚੇਚਕ ਦੀ ਬਿਮਾਰੀ ਫੈਲੀ ਹੋਈ ਸੀ ਅਤੇ ਮਹਾਮਾਰੀ ਦੀ ਸ਼ਕਲ ਧਾਰਨ ਕਰ ਚੁੱਕੀ ਸੀ। ਚੇਚਕ ਛੂਤ ਦੀ ਬਿਮਾਰੀ ਹੈ ਅਤੇ ਬਹੁਤ ਖਤਰਨਾਕ ਹੈ। ਜਦੋਂ ਇਹ ਬਿਮਾਰੀ ਕਿਸੇ ਆਦਮੀ ਨੂੰ ਲੱਗ ਜਾਵੇ ਤਾਂ ਉਸ ਤੋਂ ਬੇਅੰਤ ਜਿਰਮ ਪੈਦਾ ਹੋ ਕੇ ਉਸ ਦੇ ਆਸ-ਪਾਸ ਦੇ ਕੱਪੜਿਆਂ ਵਿੱਚ ਤੇ ਹਵਾ ਵਿੱਚ ਟਿਕੇ ਰਹਿੰਦੇ ਹਨ। ਜਿਉਂ-ਜਿਉਂ ਇਹ ਜਿਰਮ ਹੋਰਾਂ ਮਨੁੱਖਾਂ ਨੂੰ ਛੂੰਹਦੇ ਹਨ, ਤਿਉਂ-ਤਿਉਂ ਬਿਮਾਰੀ ਫੈਲਦੀ ਜਾਂਦੀ ਹੈ। ਇਸ ਤਰ੍ਹਾਂ ਇਹ ਮਹਾਮਾਰੀ ਦਾ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ। ਚੇਚਕ ਦੇ ਜਿਰਮਾਂ ਵਾਲੇ ਸਰੀਰ ਨੂੰ ਅਚਾਨਕ ਹੀ ਜ਼ੋਰਦਾਰ ਤਾਪ ਚੜ੍ਹਦਾ ਹੈ। ਤਾਪ ਦੀ ਘੁੱਕੀ ਨਾਲ ਮਨੁੱਖ ਬੇਸੁਰਤ ਪਿਆ ਰਹਿੰਦਾ ਹੈ। ਫਿਰ ਪਿੰਡੇ ਉੱਤੇ ਛੋਟੇ-ਛੋਟੇ ਦਾਣੇ ਨਿਕਲਦੇ ਹਨ, ਜੋ ਵੱਡੇ-ਵੱਡੇ ਛਾਲੇ ਬਣ ਜਾਂਦੇ ਹਨ ਤੇ ਉਹਨਾਂ ਵਿੱਚ ਪਾਕ ਪੈ ਜਾਂਦੀ ਹੈ। ਇਸ ਪਾਕ ਦੇ ਕਾਰਨ ਮਨੁੱਖ ਨੂੰ ਦੁਬਾਰਾ ਤਾਪ ਚੜ੍ਹਦਾ ਹੈ, ਜੋ ਆਮ ਤੌਰ ਤੇ ਜਾਨਲੇਵਾ ਹੁੰਦਾ ਹੈ। guru harkrishan sahib ji ਨੇ ਦਿੱਲੀ ਵਿੱਚ ਫੈਲੀ ਚੇਚਕ ਦੀ ਬਿਮਾਰੀ ਨੂੰ ਰੋਕਣ ਲਈ ਦਸਵੰਧ ਦੀ ਮਾਇਆ ਦੀ ਖੁੱਲ੍ਹ ਕੇ ਵਰਤੋਂ ਕੀਤੀ। ਘਬਰਾਏ ਹੋਏ ਲੋਕਾਂ ਨੂੰ ਢਾਰਸ ਦੇਣ ਲਈ ਆਪ ਉਹਨਾਂ ਇਲਾਕਿਆਂ ਵਿੱਚ ਜਾਂਦੇ ਰਹੇ ਜਿੱਥੇ ਚੇਚਕ ਦਾ ਜ਼ੋਰ ਸੀ। ਗੁਰੂ ਜੀ ਦੀ ਆਪਣੀ ਉਮਰ ਵੀ ਅਜੇ 7.75 ਕੁ ਸਾਲ ਦੀ ਸੀ। ਇਸ ਉਮਰ ਵਿੱਚ ਚੇਚਕ ਦਾ ਹਮਲਾ ਬਹੁਤ ਤੇਜ਼ੀ ਨਾਲ ਹੁੰਦਾ ਹੈ, ਪਰ ਲੋਕ ਸੇਵਾ ਵਿੱਚ ਗੁਰੂ ਜੀ ਨੇ ਆਪਣੀ ਸਿਹਤ ਦੀ ਕੋਈ ਪਰਵਾਹ ਨਾ ਕੀਤੀ। ਸਿੱਟਾ ਇਹ ਨਿਕਲਿਆ ਕਿ ਆਪ ਨੂੰ ਵੀ ਚੇਚਕ ਨੇ ਆਣ ਘੇਰਿਆ। ਆਪ ਨੂੰ ਜ਼ੋਰਦਾਰ ਬੁਖਾਰ ਹੋਇਆ। ਸਰੀਰ ਉੱਤੇ ਵੀ ਚੇਚਕ ਦੇ ਦਾਣੇ ਨਿਕਲ ਆਏ। ਆਪ ਜੀ ਨੂੰ ਪਤਾ ਲੱਗ ਗਿਆ ਕਿ ਸਰੀਰ ਦਾ ਅੰਤ ਨੇੜੇ ਹੀ ਹੈ। ਆਪ ਜੀ ਨੇ ਰਾਜਾ ਜੈ ਸਿੰਘ ਦਾ ਮਹਿਲ ਛੱਡ ਕੇ ਜਮਨਾ ਨਦੀ ਦੇ ਕਿਨਾਰੇ ਇੱਕ ਖੁੱਲ੍ਹੀ ਥਾਂ ਡੇਰੇ ਦਾ ਪ੍ਰਬੰਧ ਕਰਵਾਇਆ। ਕੀਰਤਪੁਰੋਂ ਆਏ ਸਿੱਖਾਂ ਸਮੇਤ ਆਪ ਜਮਨਾ ਦੇ ਕੰਢੇ ਪਾਲਕੀ ਵਿੱਚ ਬੈਠ ਕੇ ਚਲੇ ਗਏ। ਆਪ ਜੀ ਦੀ ਬਿਮਾਰੀ ਬਾਰੇ ਸੁਣ ਕੇ ਸੰਗਤਾਂ ਭਾਰੀ ਗਿਣਤੀ ਵਿੱਚ ਜਮਨਾ ਨਦੀ ਦੇ ਕੰਢੇ ਆ ਜੁੜੀਆਂ। ਆਪ ਨੇ ਸੰਗਤਾਂ ਨੂੰ ਉਪਦੇਸ਼ ਕਰਦਿਆਂ ਫਰਮਾਇਆ ਕਿ ਸਰੀਰਾਂ ਦੇ ਮੇਲ ਥੋੜ੍ਹੇ ਚਿਰ ਦੇ ਹੀ ਹਨ। ਗੁਰੂ ਉਪਦੇਸ਼ ਤੇ ਚੱਲਣ ਦੀ ਲੋੜ ਹੈ। ਗੁਰੂ ਉਪਦੇਸ਼ ਅਥਵਾ gurbani ਹੀ ਗੁਰੂ ਹੈ। gurbani ਅਨੁਸਾਰ ਜੀਵਨ ਢਾਲਣਾ ਹੀ ਗੁਰੂ ਦੀ ਆਗਿਆ ਨੂੰ ਮੰਨਣਾ ਹੈ। ਸਤਿਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਚੱਲੀ ਆ ਰਹੀ ਮਰਿਆਦਾ ਅਨੁਸਾਰ guru harkrishan sahib ji ਨੇ 5 ਪੈਸੇ ਮੰਗਵਾਏ। ਹੱਥਾਂ ਨਾਲ ਹੀ 3 ਪਰਕਰਮਾ ਕੀਤੀਆਂ ਤੇ ਸੰਗਤ ਨੂੰ ਹੁਕਮ ਕੀਤਾ ਕਿ ਬਾਬਾ ਬਕਾਲੇ, ਜਿਸ ਦਾ ਭਾਵ ਸੀ ਕਿ ਸਾਡੀ ਮਗਰੋਂ ਗੁਰਿਆਈ ਦੀ ਜ਼ਿੰਮੇਵਾਰੀ ਸੰਭਾਲਣ ਵਾਲਾ ਮਹਾਂਪੁਰਖ ਪਿੰਡ ਬਕਾਲੇ ਵਿਖੇ ਹੈ।
ਭੱਟ ਵਹੀ ਤੁਲੰਡਾ ਪਰਗਨਾ ਜੀਂਦ ਮੁਤਾਬਕ ਜੋਤੀ ਜੋਤ ਸਮਾਨ ਤੋਂ ਇੱਕ ਦਿਨ ਪਹਿਲਾਂ guru harkrishan sahib ji ਨੇ ਆਪਣੇ ਪਿੱਛੋਂ ਸਪਸ਼ਟ ਰੂਪ ਵਿੱਚ ਗੁਰਿਆਈ ਦੀ ਜ਼ਿੰਮੇਵਾਰੀ guru teg bahadur sahib ji ਨੂੰ ਦੇਣ ਦਾ ਐਲਾਨ ਕੀਤਾ। ਆਪ ਨੇ ਭਾਈ ਦਰਗਾ ਮੱਲ ਅਤੇ ਆਪਣੀ ਮਾਤਾ ਸੁਲੱਖਣੀ, ਦੂਜਾ ਨਾਮ ਕ੍ਰਿਸ਼ਨ ਕੌਰ ਜੀ ਦੀ ਅਗਵਾਈ ਵਿੱਚ ਭਾਈ ਚੌਪਤ ਰਾਏ, ਮਨੀ ਰਾਮ, ਨਾਨੂ ਤੇ ਗੁਰਬਖਸ਼ ਆਦਿ ਸਿੱਖਾਂ ਨੂੰ ਬਕਾਲੇ ਜਾ ਕੇ guru teg bahadur sahib ji ਨੂੰ ਗੁਰਤਾ ਗੱਦੀ ਸੰਭਾਲਣ ਦੀ ਰਸਮ ਅਦਾ ਕਰਨ ਦਾ ਆਦੇਸ਼ ਦਿੱਤਾ। ਹਾਲਾਤ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ ਇਸ ਆਦੇਸ਼ ਨੂੰ ਗੁਪਤ ਹੀ ਰੱਖਿਆ ਗਿਆ। 11 ਅਗਸਤ ਸੰਨ 1664 ਈਸਵੀ ਨੂੰ ਉਪਰੋਕਤ ਟੋਲੀ ਬਕਾਲੇ ਪਹੁੰਚੀ ਤੇ guru teg bahadur sahib ji ਨੂੰ ਗੁਰਿਆਈ ਸੌਂਪਣ ਦੀ ਰਸਮ ਅਦਾ ਕੀਤੀ। ਗੁਰੂ ਹਰਕ੍ਰਿਸ਼ਨ ਜੀ ਜਮਨਾ ਕਿਨਾਰੇ 30 ਮਾਰਚ ਸੰਨ 1664 ਮੁਤਾਬਕ 3 ਵਿਸਾਖ ਸੰਮਤ 1721 ਨੂੰ ਜੋਤੀ ਜੋਤ ਸਮਾ ਗਏ। ਜਿੱਥੇ ਆਪ ਜੀ ਦਾ ਸੰਸਕਾਰ ਕੀਤਾ ਗਿਆ, ਉੱਥੇ ਗੁਰਦੁਆਰਾ ਬਾਲਾ ਸਾਹਿਬ ਸਥਿਤ ਹੈ। ਇਸੇ ਅਸਥਾਨ ਤੇ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਦੀਆਂ ਦੇਹਾਂ ਦਾ ਸੰਸਕਾਰ ਵੀ ਕੀਤਾ ਗਿਆ। ਸੋ ਗੁਰੂ ਪਿਆਰੀ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।